ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ YouTube Bhupinder Royal channel ਦੇ ਨਾਲ ਤੇ ਆਪਾਂ ਸ਼ੁੱਧ ਪੰਜਾਬੀ ਦੇ ਵਿੱਚ ਹੁਣ ਕਰਦੇ ਸੀਗੇ। ਹੋੜਾ ਜਾਂ ਕਨੌੜਾ ਨਹੀਂ ਲੱਗਦਾ ਹੈਗਾ, ਔਂਕੜ ਲੱਗਦਾ। ਬਹੁਤ ਸਾਰੇ ਸ਼ਬਦਾਂ ਦੇ ਵਿੱਚ ਆਵਾਜ਼ ਆਪਾਂ ਨੂੰ ਆਉਂਦੀ ਹੁੰਦੀ ਹੈ ਹੋੜਾ। ਜਿਵੇਂ ਆਪਾਂ ਦੁਆਰਾ ਲਿਖਣਾ ਹੋਵੇ, ਹੋੜਾ ਦੀ ਆਵਾਜ਼ ਆਉਂਦੀ ਹੈ, ਪਰ ਹੋੜਾ ਨਹੀਂ ਲੱਗਦਾ, ਔਂਕੜ ਲੱਗਦਾ ਦੁਆਰਾ। ਇਸੇ ਤਰ੍ਹਾਂ ਦੁਆਬਾ ਦੇ ਵਿੱਚ ਹੋੜਾ ਦੀ ਆਵਾਜ਼ ਆਉਂਦੀ ਹੈ, ਪਰ ਉਹ ਲਿਖਣਾ ਗਲਤ ਹੈ। ਪੁਰਾਤਨ ਦੇ ਵਿੱਚ ਲਿਖ ਲੈਂਦੇ ਸੀ, ਪਰ ਹੁਣ ਨਹੀਂ ਲਿਖਿਆ ਜਾਂਦਾ। ਦੁਆਬਾ ਦੱਦੇ ਨੂੰ ਔਂਕੜ ਨਾਲ ਲਿਖਿਆ ਜਾਂਦਾ। ਦੋ ਸੰਗੜ ਦੇ ਵਿੱਚ ਵੀ ਔਂਕੜ ਪੈਂਦਾ, ਹੋੜਾ ਨਹੀਂ ਪੈਂਦਾ। ਇਸੇ ਤਰ੍ਹਾਂ ਦੁਹੱਥੜ, ਦੁਹੱਥੜ ਦੇ ਵਿੱਚ ਵੀ ਔਂਕੜ ਪੈਂਦਾ, ਦੁਹਾਗਣ ਦੇ ਵਿੱਚ ਵੀ ਔਂਕੜ ਪੈਂਦਾ, ਦੋ ਚਿੱਤੀ ਦੇ ਵਿੱਚ ਵੀ ਔਂਕੜ ਪੈਂਦਾ, ਦੋ ਨਾਲੀ, ਚੁਬਾਰਾ, ਦੁਲੱਤੀ, ਦੁਬਾਜਰਾ। ਦੁਬਾਜਰਾ ਹੁੰਦਾ ਇਹ ਉਹਦੇ ਚ ਭਾਸ਼ਾ ਦੇ ਵਿੱਚ ਅੱਗੇ ਆਉਂਦਾ ਵੀ ਕਿਹੜਾ ਅਲੰਕਾਰ ਹੈ ਇਹ। ਦੋ ਮੂੰਹਾ, ਦੋ ਮੰਜ਼ਲਾ, ਇਮਾਰਤ ਨੂੰ ਜਿਵੇਂ ਆਪਾਂ ਦੋ ਮੰਜ਼ਲਾ ਲਿਖਣਾ ਤਾਂ ਦੱਦੇ ਨੂੰ ਔਂਕੜ ਨਾਲ ਲਿਖਿਆ ਜਾਂਦਾ। ਦੁਰਾਹਾ ਸ਼ਹਿਰ ਦਾ ਨਾਮ ਹੈ, ਹੋੜੇ ਨਾਲ ਨਹੀਂ ਲਿਖਿਆ ਜਾਂਦਾ, ਔਂਕੜ ਨਾਲ ਲਿਖਿਆ ਜਾਂਦਾ। ਦੁਵੱਲਾ, ਚੌਕੰਨਾ। ਹੁਣ ਆ ਗਏ ਆਪਣੇ ਕਨੌੜੇ ਵਾਲੇ ਸ਼ਬਦ। ਕਨੌੜੇ ਦੀ ਆਵਾਜ਼ ਆਉਂਦੀ ਹੈ ਚੌਕੰਨਾ, ਪਰ ਜਿਹੜੇ ਅੱਗੇ ਬਾਕੀ ਸ਼ਬਦ ਨੇ ਉਹਨਾਂ ਦੇ ਵਿੱਚ ਆਪਾਂ ਕਨੌੜਾ ਨਹੀਂ ਲਾਉਣਾ ਹੈਗਾ, ਔਂਕੜ ਲਾਉਣਾ। ਚੁਤਾਲੀ ਨਹੀਂ ਲਿਖਿਆ ਜਾਂਦਾ ਹੁੰਦਾ, ਚੁਤਾਲੀ ਲਿਖਿਆ ਜਾਂਦਾ। ਚੁਪਾਇਆ ਦੇ ਵਿੱਚ ਕਨੌੜਾ ਦੀ ਆਵਾਜ਼ ਆਉਂਦੀ ਹੈ, ਪਰ ਚੁਪਾਇਆ ਲਿਖਿਆ ਜਾਂਦਾ। ਦੁਬਾਰਾ ਦੇ ਵਿੱਚ ਔਂਕੜ ਲੱਗਦਾ। ਦੁਮਾ ਚੁਮਾਸਾ ਦੇ ਵਿੱਚ ਵੀ ਔਂਕੜ ਲੱਗਦਾ, ਚੁਮਾਸਾ, ਚੁਰਾਸਾ, ਚੁਰਾਸੀ, ਇਹਨਾਂ ਦੇ ਵਿੱਚ ਕਨੌੜਾ ਨਹੀਂ ਲੱਗਦਾ, ਔਂਕੜ ਲੱਗਦਾ। ਐਵੇਂ ਹੀ ਚੌਕੰਨਾ ਦੇ ਵਿੱਚ ਵੀ ਚੁਕੰਨਾ। ਤੇ ਉਸ ਤੋਂ ਬਾਅਦ ਕੁਝ ਗਿਣਤੀ ਦੇ ਸ਼ਬਦ ਨੇ ਜਿਨ੍ਹਾਂ ਦਾ ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਲਿਖਿਆ ਕਿਵੇਂ ਜਾਂਦਾ ਤੇ ਇਹਨੂੰ ਕੀ। ਉੱਨੀ, ਉੱਨੀ ਆ ਜਿਹੜਾ ਗਿਣਤੀ ਉੱਨੀ, ਠੀਕ ਹੈ। ਇਹਨੂੰ ਐਵੇਂ ਬੋਲ ਕੇ ਦੇਖ ਸਕਦੇ ਹੁੰਦੇ ਆਪਾਂ, ਉੱਨੀ ਵੀਹ, ਮਤਲਬ ਵੀਹ ਤੋਂ ਪਹਿਲਾਂ ਤਾਂ ਉੱਨੀ ਆਏਗਾ। ਉਨੱਤੀ, ਉਨੱਤੀ ਉਨੱਤੀ, ਉਨੱਤੀ ਤੀਹ, ਤੀਹ ਤੋਂ ਪਹਿਲਾਂ ਉਨੱਤੀ। ਉਣੰਜਾ, ਉਣੰਜਾ ਪੰਜਾਹ, ਉਣਤਾਲੀ, ਬਵੰਜਾ, ਬਾਵਨ, ਤਰਵੰਜਾ, ਤਿਰਵੰਜਾ, ਉਣਾਹਠ। ਹੁਣ ਉਣਾਹਠ ਤੋਂ ਬਾਅਦ ਆਉਂਦਾ ਸੱਠ, ਤਾਂ ਕੀ ਆਊਗਾ? ਉਣਾਹਠ, ਉਣਾਹਠ, ਉਣਾਹਠ। ਇਕਾਹਠ, ਇਕਾਹਠ, ਤਰੇਹਠ, ਤਿਰੇਹਠ, ਚੌਂਹਠ, ਚੁਰੰਜਾ, ਪੈਂਹਠ, ਪੈਂਹਠ, ਸਤਾਹਠ, ਸਤੱਤਰ, ਅਠਾਹਠ, ਅਠਾਹਠ, ਉਣੱਤਰ, ਉਣੱਤਰ ਤੋਂ ਬਾਅਦ ਸੱਤਰ ਆਉਂਦਾ, ਉਣਾਸੀ। ਇਕਹੱਤਰ, ਇਕਹੱਤਰ ਬੋਲਦੇ ਹਾਂ ਆਪਾਂ ਵੈਸੇ ਜ਼ਿਆਦਾਤਰ, ਇਕਹੱਤਰ ਹੁੰਦਾ। ਬਹੱਤਰ, ਬਹੱਤਰ, ਬਹੱਤਰ। ਪਝੱਤਰ, ਪੱਪੇ ਤੇ ਟਿੱਪੀ, ਝੱਜੇ ਤੇ ਟਿੱਪੀ, ਤੱਤਾ ਰਾਰਾ, ਪਝੱਤਰ ਲਿਖਿਆ ਜਾਂਦਾ। ਪਝੱਤਰ, ਪਚੱਤਰ। ਉਣਾਸੀ, ਉਣਾਸੀ ਅੱਸੀ, ਇਸ ਇਹਦਾ ਮਤਲਬ ਉਣਾਸੀ ਕੀ ਆਊਗਾ? ਉਨਾਸੀ। ਉਣਾਨਵੇਂ, ਉਣਾਨਵੇਂ ਤੋਂ ਬਾਅਦ ਨੱਬੇ ਹੁੰਦਾ, ਇਹਦਾ ਮਤਲਬ ਕੀ ਹੈ? ਨੜਿੰਨਵੇਂ, ਉਣਾਨਵੇਂ। ਤਿਰਾਨਵੇਂ, ਤਿਰਾਨਵੇਂ। ਪਚਾਨਵੇਂ, ਪਚਾਨਵੇਂ। ਤੇ ਨੜਿੰਨਵੇਂ, ਨੜਿੰਨਵੇਂ। ਇਹ ਸੀਗੇ ਕੁਝ ਸ਼ਬਦ ਜਿਨ੍ਹਾਂ ਨੂੰ ਆਪਾਂ ਇਸ ਢੰਗ ਨਾਲ ਲਿਖਣਾ, ਹੁਣ ਜਿਹੜਾ ਲਿਖਣ ਦਾ ਢੰਗ ਹੈ। ਤੇ ਉਮੀਦ ਹੈ ਤੁਹਾਨੂੰ ਚੰਗਾ ਲੱਗੇਗਾ। ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।